ਅੰਮ੍ਰਿਤਸਰ ਦੀ ਟੋ요ਟਾ ਕਾਰ ਏਜੰਸੀ ਦੇ ਬਾਹਰ ਅੱਜ ਤਣਾਅ ਪੈਦਾ ਹੋ ਗਿਆ ਜਦੋਂ ਐਨਆਰਆਈ ਗ੍ਰਾਹਕ ਲਖਵਿੰਦਰ ਸਿੰਘ ਨੇ ਕਿਸਾਨ ਜਥੇਬੰਦੀਆਂ ਦੇ ਸਹਿਯੋਗ ਨਾਲ ਜ਼ਬਰਦਸਤ ਰੋਸ਼ ਪ੍ਰਦਰਸ਼ਨ ਸ਼ੁਰੂ ਕੀਤਾ ਲਖਵਿੰਦਰ ਸਿੰਘ ਦਾ આરોਪ ਹੈ ਕਿ 47 ਲੱਖ ਦੀ ਉਸਦੀ ਨਵੀਂ ਫੋਰਚੂਨਰ ਜੋ ਉਸਨੇ 11 ਮਹੀਨੇ ਪਹਿਲਾਂ ਨਗਦ ਖਰੀਦੀ ਸੀ ਪਾਣੀ ਵਿੱਚ ਡੁੱਬਣ ਤੋਂ ਬਾਅਦ ਆਲਮੋਸਟ ਟੋਟਲ ਲਾਸ ਹੋ ਚੁੱਕੀ ਹੈ ਪਰ ਇੰਸ਼ੋਰੈਂਸ ਕੰਪਨੀ ਕਲੇਮ ਦੇਣ ਤੋਂ ਇਨਕਾਰ ਕਰ ਰਹੀ ਹੈ ਉਸਦਾ ਕਹਿਣਾ ਹੈ ਕਿ ਇੱਕ ਮੈਕੈਨਿਕ ਹੋਣ ਕਰਕੇ ਉਸਨੇ ਖੁਦ ਗੱਡੀ ਖੋਲ ਕੇ ਜਾਂਚੀ ਅਤੇ ਮੋਟਰ ਤੋਂ ਇਲੈਕਟ੍ਰੋਨਿਕ ਸਿਸਟਮ ਤੱਕ ਭਾਰੇ ਨੁਕਸਾਨ ਮਿਲਿਆ ਲਖਵਿੰਦਰ ਦੇ ਮੁਤਾਬਿਕ ਉਸ ਨੂੰ ਪੂਰਾ ਕਵਰ ਦੇਣ ਦੀ ਗਾਰੰਟੀ ਦਿੱਤੀ ਗਈ ਸੀ ਪਰ ਹੁਣ ਕਲੇਮ ਅੰਡਰਪਾਸ ਵਿੱਚ ਗੱਡੀਵਾੜਨ ਦੇ ਨਾਮ ਤੇ ਰਿਜੈਕਟ ਕੀਤਾ ਜਾ ਰਿਹਾ ਹੈ ਇਧਰ ਟੋਇota ਏਜੰਸੀ ਦਾ ਕਹਿਣਾ ਹੈ ਕਿ ਕਲੇਮ ਮਨਜ਼ੂਰ ਕਰਨ ਦਾ ਫੈਸਲਾ ਪੂਰੀ ਤਰ੍ਹਾਂ ਇੰਸ਼ੋਰੈਂਸ ਕੰਪਨੀ ਦਾ ਹੁੰਦਾ ਹੈ ਦੂਜੇ ਪਾਸੇ ਕਿਸਾਨ ਜਿੱਥੇ ਬੰਦੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜਦੋਂ ਤੱਕ ਲਖਵਿੰਦਰ ਸਿੰਘ ਨੂੰ ਨਿਆਂ ਨਹੀਂ ਮਿਲਦਾ ਤੰਨਾ ਜਾਰੀ ਰਹੇਗਾ ਜਾਂਦੇ ਆ ਆਪ ਜੀ ਦੇ ਕੋਈ ਵਾਰੀ ਵਾਰ ਜੀ ਰੋਪਾ ਜੀ ਬਤਨੋ ਜੀ ਇਹ ਹਾਲ ਤਾਂ ਆ ਅਸੀਂ ਆ ਮੈਨੇਜਮੈਂਟ ਨੂੰ ਦੱਸ ਦੇਣਾ ਚਾਹੁੰਨੇ ਆ ਗੱਡੀ ਤੁਹਾਡੀ ਕੰਪਨੀ ਜੋ ਗਈ ਹੈ ਇਸ ਦੇ ਵਿੱਚੋ ਜੋਸ਼ ਦੇ ਪਾਸੇ ਤੁਹਾਡੇ ਕਹਿੰਤੇ ਪਾਏ ਆ ਇਹ ਆ ਹੁਣੇ ਰਿਸਪੋਨਸੀਬਿਲਟੀ ਜਿੰਨੀ ਸਾਰੀ ਤੁਹਾਡੀ ਆ ਅਸੀਂ ਕਹੇ ਰੈਨਸਲੂ ਸਾਰੇ ਨੂੰ ਨਹੀਂ ਜਾਣਦੇ ਇਹ ਅੱਜ ਦੇ ਅੱਜ ਦੀ ਤੀਕ ਦੇ ਵਿੱਚ ਇਹਦਾ ਸਾਰੀ ਦੀ ਸਾਰੀ ਕੰਪਲਸ਼ਨ ਜੇ ਨਾ ਤੋਂ ਹ ਦਿੱਤੀ ਆ ਤਰ੍ਹਾਂ ਲਗਾਤਾ ਰਹੂੰਗਾ ਅਹੀਂ ਵੇਖੇ ਰਵਾਂਗੇ ਤੁਹਾਡਾ ਸਕਾਪ ਵੀ ਇੱਥੇ ਲੌਗਾ ਤੁਹਾਨੂੰ ਪੰਜਾਬੀ ਦੱਸਾਂਗੇ ਆ ਮੈਂ ਕਦੇ ਨਹੀਂ ਕਿ ਕੰਗਾ ਹਾਂ 2 ਤੋਂ 2 ਮਹੀਨੇ ਤੱਕ ਅਲਾਉਂਸ ਜਾਂਦੇ ਆ ਇਹ 1.5 47 ਲੱਖ ਰੁਪਏ ਇਸ ਦਫਤਰ ਤੇ ਦਿਖਾਇਆ ਸੈਂਸਰ ਚ ਨਹੀਂ ਉਹ ਉੱਥੇ ਪਰਨੇ ਪਨੇ ਲਾਤੇ ਸੀ ਕੋਈ ਹੈ ਤਾਂ ਸੁਣਿਆ ਨਹੀਂ ਗੱਲ ਇਹ ਤੇ ਇਹ ਹਾਂ ਜੀ ਜਰਾ 42 ਨੂੰ ਹਾਂ ਜੀ ਸਰ ਕੀ ਨਾਮ ਹੈ ਜੀ ਸਰ ਮੈਂ ਲਖਵਿੰਦਰ ਸਿੰਘ ਐਨ ਆਰ ਆ ਹੈਗਾ ਮੈਂ ਅੱਜ ਤੋਂ 10 11 ਮਹੀਨੇ ਪਹਿਲੇ ਨਾ ਕੋ ਗੱਡੀ ਨਵੀਂ ਫੋਰਚੂਨਰ ਲਈ ਆ ਸਰ ਕਾਸਲ ਟੋਇਟਾ ਅੰਬਰ ਸਰ ਸਾਰੇ ਇਹਨਾਂ ਨੇ ਅੰਦਰੋਂ ਸ਼ੋਰਸ ਕੀਤੀ ਹੈ ਮੇਰੀ ਰੇਲੈਂਸ ਦੀ ਮੈਂ ਇਹਨਾਂ ਨੂੰ ਕਿਹਾ ਜੋ ਬੈਸਟ ਹੈ ਉਹ ਕਰ ਦੋ ਮੈਨੂੰ ਨਹੀਂ ਕੋਈ ਬਾਲਾ ਸ਼ੋਰਸਾਂ ਬੜੇ ਨੌਲੇਜ ਇਹਨਾਂ ਨੇ ਸਭ ਤੋਂ ਮਹਿੰਗੀ 1,60,000 ਦੀ ਸ਼ੋਰਸ ਕੀਤੀ ਮੇਰੀ ਕਿੰਨੇ ਦੀ ਗੱਡੀ ਸੀ ਸਰ ਗੱਡੀ ਮੇਰੀ 47 ਲੱਖ ਦੀ ਸਰ ਮੈਂ ਨਗਦ ਗੱਡੀ ਲਈ ਆ ਕੋਈ ਲੋਨ ਨਹੀਂ ਤੇ 4-5 ਸਾਰਾ ਲੱਖ ਲੋਨ ਹੈ ਉਹ ਵੀ ਤਾ ਕਰਾਇਆ ਵੀ ਟੈਕਸ ਪੈਂਦਾ ਸੀ ਸਾਰੇ ਹੁਣ ਮੇਰੀ ਗੱਡੀ ਡੁੱਬ ਗਈ ਆ ਤੇ ਇਹ ਅੱਜ ਤੋਂ ਮਹੀਨਾ ਤੇ 4 ਦਿਨ ਹੋ ਗਏ ਡੁੱਬੀ ਨੂੰ ਅੰਡਰਬਿਜ ਗੱਡੀ ਲੁੱਬੀ ਆ ਕੋਈ ਕੋਈ ਇਹ ਨਹੀਂ ਆ ਵੀ ਗੱਡੀ ਚ ਛੱਪੜ ਚ ਵੜੀ ਆ ਰੋਡ ਤੇ ਗੱਡੀ ਡੁੱਬੀ ਆ ਬਟ ਮੈਨੂੰ ਲੌਲੀਪੌਪ ਦੇ ਰਹੇ ਆ ਇੱਕ ਮਹੀਨਾ ਚਾਰ ਦਿਨ ਤੋਂ ਤੇ ਮੈਂ ਖੁਦ ਸਰ ਮਕੈਨਿਕ ਆ ਅਸਟ੍ਰੇਲੀਆ ਮੈਂ 11 ਸਾਲ ਤੋਂ ਕੰਮ ਕਰ ਰਿਹਾ ਮਕੈਨਿਕੀ ਮੈਂ ਫਿਰ ਪਰਸੋ ਆਪਣੀ ਗੱਡੀ ਆਣ ਕੇ ਚੈੱਕ ਕੀਤੀ ਆ ਗੱਡੀ ਮੇਰੀ ਆਲਮੋਸਟ ਟੋਟਲ ਲੋਸ ਹੈ ਮੈਂ ਇਹਨਾਂ ਦੇ ਹੈੱਡ ਨੂੰ ਮਕੈਨਿਕ ਨੂੰ ਸਾਦ ਕੇ ਵਿਖਾਈ ਮੈਂ ਕਿ ਗੱਡੀ ਤਿਆਰ ਨਹੀਂ ਹੋ ਸਕਦੀ ਮੇਰੀ ਗੱਡੀ ਦਾ ਹੱਲ ਕਰੋ ਜਾਂ ਮੈਨੂੰ ਗੱਡੀ ਨਵੀਂ ਪ੍ਰੋਵਾਈਡ ਕਰੋ ਜਾਂ ਮਰੀਨ ਸ਼ੋਰਸ ਦੋ ਜੋ ਮਰਜ਼ੀ ਕਰਾਂ ਪਰ ਸਾਰੇ ਮੇਰਾ ਕੋਈ ਹੱਲ ਨਹੀਂ ਹੋਇਆ ਇਹ ਕਹਿ ਰਹੇ ਆ ਸ਼ੋਰਸ ਲਈ ਤੁਹਾਨੂੰ ਕਲੇਮ ਹੀ ਦੇ ਦੇ ਸਾਰੋ ਮੇਰੀ ਸਰ ਇਸੇ ਮਹੀਨੇ ਦਸੰਬਰ ਚ ਲਈ ਸੀ ਮੈਂ ਨਵੇਂ ਸਾਲ ਵਾਲੇ ਦੇਣਾ 2025 ਚ 1 ਜਨਵਰੀ ਨੂੰ ਅੱਜ 11 12 ਮਹੀਨੇ ਵਾਲੇ 12 ਪੂਰੇ ਨਹੀਂ ਹੋਏ ਸਰ ਸਰ ਬ੍ਰੈਂਡ ਨਿਊ ਮੇਰੀ ਗੱਡੀ ਨੇ 10000 ਕਿਲੋਮੀਟਰ ਚੱਲੀ ਹੈ ਤੇ ਮੈਂ 47 ਲੱਖ ਮੇਰਾ ਮਿੱਟੀ ਹੋਇਆ ਮੈਂ ਕਿਨੂੰ ਆਖਾਂ ਜਦੋਂ ਗੱਡੀ ਇਹਨਾਂ ਕੋਲ ਜੀ ਸ਼ੋਰ ਤੇ ਅੰਦਰੋਂ ਕੀਤੀ ਜੇ ਤੇ ਮੈਂ ਸ਼ੋਰ ਤੇ ਬਾਹਰੋਂ ਕਰਾਈਆ ਫਿਰ ਇਹਨਾਂ ਨੂੰ ਕੁਝ ਨਹੀਂ ਕਹਿੰਦਾ ਮੈਂ ਸਾਰੇ ਇਹਨਾਂ ਨੇ ਅੰਦਰੋਂ ਉਹ ਕਹਿੰਦੇ ਵੀ ਅਸੀਂ ਬਾਹਰੋਂ ਸ਼ੋਰ ਤੇ ਨਹੀਂ ਕਰਨ ਲੇ ਤੇ ਸਾਡੀ ਅੰਦਰੋਂ ਹੀ ਸ਼ੋਰ ਸੁਣੀ ਆ ਸਰ ਇੰਸ਼ੋਰਸ ਹੈ ਨਾ ਕੀਤੀ 1 ਲੱਖ 60000 ਦੀ ਕੀ ਕਿਹਾ ਗਿਆ ਇਸ ਕਲੇਮ ਸਾਰਾ ਦੇ ਸਰ ਇਹਨਾਂ ਨੇ ਮੈਂ ਉਦੋਂ ਹੀ ਗੱਲ ਸਾਰੇ ਕਹਿੰਦੇ ਕੱਲ ਨੂੰ ਕੁਝ ਵੀ ਹੁੰਦਾ ਕੋਈ ਹੈਪਨ ਹੁੰਦਾ ਆ ਕੋਈ ਐਕਸੀਡੈਂਟ ਹੁੰਦਾ ਆ ਕੁਝ ਵੀ ਵਾਟਰ ਡੈਮੇਜ ਕੁਝ ਵੀ ਹੁੰਦਾ ਕੋਈ ਕੋਈ ਜੀ ਵਿੱਚ ਡੈਥ ਹੁੰਦੀ ਸਾਰਾ ਕਵਰ ਕਰਾਂਗੇ ਪਰ ਅੱਜ ਇਹ ਗੱਲ ਇਹ ਕਹਿ ਰਹੇ ਵੀ ਸਾਡੀ ਇੰਸ਼ੋਰੈਂਸ ਤੁਹਾਨੂੰ ਕਲੇਮ ਨਹੀਂ ਦੇ ਰਹੀ ਕਾਰਨ ਕੀ ਕਹਿ ਰਹੇ ਕਾਰਨ ਸਰ ਕਹਿੰਦੇ ਤੁਸੀਂ ਪਾਣੀ ਚ ਗੱਡੀ ਕਿਉਂ ਵਾੜੀ ਸਰ ਰੋਡ ਤੇ ਪਾਣੀ ਆ ਉਹ ਤੇ ਸਾਡਾ ਕਸੂਰ ਨਹੀਂ ਸਰਕਾਰ ਦਾ ਕਿਉਂ ਵੀ ਜਾ ਕੇ ਸੁਵਾਰ ਲੋ ਸਰਕਾਰ ਨੂੰ ਸਵਾਲ ਕਰੋ ਸਾਨੂੰ ਸਵਾਲ ਨਾ ਕਰੋ ਤੁਸੀਂ ਜਾ ਕੇ ਰੇਲਵੇ ਨਾਲ ਗੱਲ ਕਰੋ ਜਿਨ੍ਹਾਂ ਨੇ ਉੱਥੇ ਕੋਈ ਬੋਰਡ ਨਹੀਂ ਲਾਇਆ ਸਰ ਕੋਈ ਸਾਈਨ ਬੋਰਡ ਨਹੀਂ ਕੋਈ ਕੁਝ ਨਹੀਂ ਆ ਬਟ ਅੱਜ 1.5 ਮਿੰਟ ਸਾਨੂੰ ਖਰਾਬ ਕਰ ਰਹੇ ਅਸੀਂ ਤੁਸੀਂ ਕੱਲ ਆ ਜਿਓ ਪਹਿਲਾਂ ਕਿ ਤੁਹਾਨੂੰ ਗੱਡੀ ਪ੍ਰੋਵਾਈਡ ਕਰਾਵਾਂਗੇ ਅਸੀਂ ਅੱਜ ਤੁਹਾਨੂੰ ਗੱਡੀ ਚਲਾਉਣ ਨੂੰ ਦਵਾਂਗੇ ਤੁਹਾਡੀ ਗੱਡੀ ਕਵਰ ਕਰਾਂਗੇ ਜੋ ਮਰਜ਼ੀ ਕਰਾਂਗੇ ਬਟ ਸਰ ਹੁਣ ਮੈਂ 2 ਦਿਨ ਤੋਂ ਇੱਥੋਂ ਮੈਂ 2 ਦਿਨ ਇੱਥੇ ਆਣ ਕੇ ਬੈਠਾ ਨਾ ਸਵੇਰੇ 9 ਵਜੇ ਆ ਜੰਨਾ ਮੈਂ ਸਾਮੀ 6:00 ਵਜੇ ਗਿਆ ਸਰ ਮੈਂ ਬਾਹਰੋਂ ਆਇਆ ਪਿਛਲੇ ਹਫਤੇ ਉਹ ਦਿਨ ਦਾ ਮੈਂ ਇੱਕ ਦਿਨ ਘਰ ਨਹੀਂ ਬੈਠਾ ਕਿਉਂਕਿ ਮੇਰੇ ਕੋਲ ਗੱਡੀ ਕੋਈ ਨਹੀਂ ਹੈਗੀ ਇਹਨਾਂ ਕੋਲ ਨਾ ਕਹਦੇ ਤੁਹਾਨੂੰ ਗੱਡੀ ਪ੍ਰੋਵਾਈਡ ਕਰਾਂਗੇ ਪਰ ਅੱਜ ਕਹਿ ਰਹੇ ਆ ਵੀ ਹੁਣ ਸਾਡੀ ਸ਼ੋਰਸ ਨਹੀਂ ਕਵਰ ਕਰ ਰਹੀ ਫੇਰ ਆਨੁਹਾਰ ਕੇ ਹੁਣ ਅਸੀਂ ਪੱਕੇ ਬਾਰੀ ਧਰਨਾ ਲਾਇਆ ਸਾਰੇ ਹੀ ਤੇ ਉੱਠਣ ਵਾਲੇ ਨਹੀਂ ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ ਹੁਣ ਇਹ ਕਹਿ ਰਿਹਾ ਵੀ ਤੁਸੀਂ ਜਗਰ ਰਿਲਾਇੰਸ ਨਾਲ ਕਰ ਲਓ ਸਾਰੇ ਅਸੀਂ ਗੱਡੀ ਇਹਨਾਂ ਕੋਲ ਲਈ ਆ ਅਸੀਂ ਸ਼ੋਰ ਸੀ ਨਾ ਕੋਈ ਰਿਲਾਇੰਸ ਨੂੰ ਅਸੀਂ ਜਾਣਦੇ ਨਹੀਂ ਆ ਤੇ ਅਸੀਂ ਮਸਲਾ ਹੱਲ ਜੋਖਾ ਇਹ ਕਰਕੇ ਦੇਣ ਸਾਡਾ ਤੇ ਬਈਆ ਕੀ ਮਸਲਾ ਆ ਮੇਰਾ ਨਾਮ ਸੁਨੀਲ ਭਾਜਨਾ ਜੀ ਅਸੀਂ ਕਲੇਮ ਨੂੰ ਦੇਖਦੇ ਆ ਇਹਨਾਂ ਦੀ ਗੱਡੀ ਆਈ ਸੀ ਜਿਹੜੀ ਕਿ ਪਾਣੀ ਚ ਡੁੱਬੀ ਹੋਈ ਸੀ ਅਸੀਂ ਆਪਣਾ ਕਲੇਮ ਜਿਹੜਾ ਪ੍ਰੋਸੈਸ ਕਰ ਦਿੱਤਾ ਅੱਗੋਂ ਰਿਲਾਇੰਸ ਵਾਲੇ ਦੇ ਸਰਵੇਅਰ ਆਏ ਉਹਨਾਂ ਨੇ ਗੱਡੀ ਸਰਵੇ ਕਰ ਲਈ ਇਨਸਪੈਕਸ਼ਨ ਕਰ ਲਈ ਉਸ ਤੋਂ ਬਾਅਦ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਉਹਨਾਂ ਵੱਲੋਂ ਇਹ ਦੱਸਿਆ ਗਿਆ ਵੀ ਗੱਡੀ ਜਿਹੜੀ ਹੈ ਅੰਡਰਪਾਸ ਤੇ ਵਿੱਚ ਇਹਨਾਂ ਦੀ ਡੁੱਬੀ ਹੋਈ ਸੀ ਤੇ ਉਹਨਾਂ ਨੇ ਜਦੋਂ ਇਨਵੈਸਟੀਗੇਸ਼ਨ ਕੀਤੀ ਆ ਜੋ ਸਾਨੂੰ ਉਹਨਾਂ ਨੇ ਦੱਸਿਆ ਗਿਆ ਕਿ ਇਹ ਨੈਗਲੀਜੈਂਸੀ ਹੋਈ ਆ ਜਿਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਡੁੱਬ ਸੀ ਜਿਹਦੇ ਵਿੱਚ ਗੱਡੀ ਡੁੱਬ ਗਈ ਸਰ ਲੱਗਦਾ ਨਹੀਂ ਕਿ ਪਹਿਲੇ ਗੱਡੀ ਫਟਣੀ ਨਹੀਂ ਚਾਹੀਦੀ ਜੇ ਇੰਸ਼ੋਰੈਂਸ ਨਾ ਹੁੰਦੀ ਤਾਂ ਕਿਸ ਦਾ ਤਿਸਰਾ ਉਹਨੂੰ ਨਹੀਂ ਹੁੰਦੀ ਪਹਿਲੇ ਤੁਸੀਂ ਗੱਡੀ ਲੈ ਲੀਏ ਬਾਅਦ ਚੋਂ ਤਾਂਗੋਂ ਦੇਵਤਾਂ ਕਲੇਮ ਤੇ ਦੇਖੋ ਜਦੋਂ ਪ੍ਰੋਸੈਸ ਹੋਣ ਜਦੋਂ ਗੱਡੀ ਆਏਗੀ ਉਦੋਂ ਕਲੇਮ ਕਰ ਪਾਵਾਂਗੇ ਨਾ ਜਦੋਂ ਗੱਡੀ ਦੇਣਾ ਤੁਸੀਂ ਇਹਨਾਂ ਨੂੰ ਦੱਸਿਆ ਇਹਨਾਂ ਨੂੰ ਉਹ ਤਾਂ ਕੁਝ ਨੂੰ ਸਾਡਾ ਪ੍ਰੋਸੈਸ ਨਹੀਂ ਹੈ ਨਾ ਉਹ ਇੰਸ਼ੋਰੈਂਸ ਕੰਪਨੀ ਦੇਸਣਾ ਹੈ ਸਾਡਾ ਕੰਮ ਹੈਗਾ ਰਿਪੇਅਰ ਕਰਨਾ ਐਸਟੀਮੇਟ ਦੇਣਾ ਤੇ ਰਿਪੇਅਰ ਕਰਨੀ ਗੱਡੀ ਤੁਹਾਡੇ ਵੱਲ ਕੀ ਕਿਹਾ ਜਾ ਰਿਹਾ ਕਿ ਹੁਣ ਕੁਝ ਨਹੀਂ ਹੋਏਗਾ ਨਾ ਗੱਡੀ ਜੋ ਸਾਨੂੰ ਇੰਸ਼ੋਰੈਂਸ ਕੰਪਨੀ ਨੇ ਕਿਹਾ ਵੀ ਉਹ ਤਾਂ ਕਲੇਮ ਨਹੀਂ ਮਿਲ ਪਾਏਗਾ ਇਹਨਾਂ ਨੂੰ ਅੱਛਾ ਉਹਨਾਂ ਵੱਲੋਂ ਕਿਸਾਨ ਜਿੱਥੇ ਬੰਦੀਆਂ ਲਿਆਂਦੀਆਂ ਗਈਆਂ ਉਹ ਕਹਿੰਦੇ ਧਰਨਾ ਲਾਵ ਉਹ ਦੇਖੋ ਤੇ ਮੈਨੇਜਮੈਂਟ ਦੇਖੇਗੀ ਉਹਦਾ ਕੀ ਕਰਨਾ ਹੈਗਾ ਅਸੀਂ ਤੇ ਕਸਟਮਰ ਦੇਖੋ ਅਸੀਂ ਤੇ ਕਸਟਮਰ ਦੇ ਨਾਲ ਆ ਦੇਖੋ ਜੇ ਗੱਡੀ ਰਿਪੇਅਰ ਨਹੀਂ ਹੋ ਰਹੀ ਕਿਤੇ ਨਾ ਕਿਤੇ ਟੋਇਟਾ ਦਾ ਸਾਡਾ ਵੀ ਨੁਕਸਾਨ ਆ ਕਿਉਂਕਿ ਸਾਡਾ ਕੰਮ ਹੈਗਾ ਰਿਪੇਅਰ ਕਰਨਾ ਨਾ ਕਿ ਨੋ ਕਲੇਮ ਕਰਨਾ ਜੀ ਜੇ ਅਸੀਂ ਇਸ ਤਰ੍ਹਾਂ ਹੀ ਸਰ ਕੰਪਨੀ ਵੱਲੋਂ ਕੀ ਗਾਰੰਟੀ ਦਿੱਤੀ ਜਾਂਦੀ ਜਿਵੇਂ ਉਹਨਾਂ ਨੂੰ ਗੱਡੀ ਲਿੱਤੀਆਂ ਨੂੰ 7-8 ਮਹੀਨੇ ਹੋਏ ਆ ਤੇ ਕੰਪਨੀ ਆਪਣੇ ਵੱਲੋਂ ਕਲੇਮ ਕੀ ਕਰਦੀ ਹੈ ਦੇਖੋ ਟੋਇਟਾ ਦੀ ਪਾਣੀ ਜਿਹੜਾ ਗੱਡੀ 'ਚ ਗਿਆ ਕਿਸ ਰੀਜਨ ਕਰਕੇ ਗਿਆ ਉਹ ਵੀ ਕੰਪਨੀ ਦੱਸੇਗਾ ਦੇਖੋ ਜੀ ਕੰਪਨੀ ਦਾ ਕੰਮ ਹੈਗਾ ਜੀ ਰਿਪੇਅਰ ਕਰਨਾ ਜੇ ਕੋਈ ਮੈਨੂਫੈਕਚਰਿੰਗ ਪ੍ਰੋਬਲਮ ਹੈ ਤੇ ਟਵਿਟਾ ਵਿੱਚ ਸਟੈਂਡ ਲੈਂਦੀ ਆ ਜਦੋਂ ਐਕਸੀਡੈਂਟਲ ਕੋਈ ਕੰਮ ਹੁੰਦਾ ਵਾ ਤੇ ਉਹ ਇੰਸ਼ੋਰੈਂਸ ਕੰਪਨੀ ਵੇਖਦੀ ਹੈ ਜਿਹੜੀ ਇੰਸ਼ੋਰੈਂਸ ਕੰਪਨੀ ਹੁੰਦੀ ਹੈ ਸਾਨੂੰ ਡਿਸੀਜਨ ਇੰਸ਼ੋਰੈਂਸ ਕੰਪਨੀ ਨੇ ਦੇਣਾ ਵਾ ਰਿਪੇਅਰ ਕਰਨੀ ਹੈ ਕੀ ਕਰਨਾ ਜਾਂ ਕਸਟਮਰ ਨੇ ਦੇਣਾ ਵਾ ਤਾਂ ਇਸ ਗੱਡੀ ਦੇ ਅੰਦਰ ਜਾਣਾ ਇੰਸ਼ੋਰੈਂਸ ਵਿੱਚ ਕਵਰ ਨਹੀਂ ਹੁੰਦਾ ਕਵਰ ਹੁੰਦਾ ਜੀ ਬਟ ਉਹਨਾਂ ਦਾ ਇਹ ਕਲੂ ਹੈ ਵੀ ਇਹ ਜਿਹੜਾ ਅੰਡਰਪਾਸ ਦੇ ਵਿੱਚ ਗੱਡੀ ਗਈ ਆ ਪਾਣੀ ਬਹੁਤ ਜ਼ਿਆਦਾ ਸੀ ਤੇ ਜਿਹਦੇ ਵਿੱਚ ਡੁੱਬ ਗਈ ਗੱਡੀ ਸਰ ਗੱਡੀ ਜਿਹੜੀ ਮੇ ਮੇਨ ਰੋਡ ਤੇ ਗੱਡੀ ਜਿਹੜਾ ਫਲੱਡ ਵਿੱਚ ਗੱਡੀਆਂ ਹੋਈਆਂ ਜੀ ਜਿਹੜੀਆਂ ਫਲੱਡ ਵਿੱਚ ਗੱਡੀਆਂ ਹੋਈਆਂ ਵਾ ਉਹ ਸਾਰੀ ਗੱਡੀਆਂ ਦਾ ਇੰਸ਼ੋਰੈਂਸ ਕੰਪਨੀਆਂ ਨੇ ਕਲੇਮ ਪੇਅਬਲ ਕੀਤੇ ਆ ਜੀ ਫਿਰ ਇਸ ਗੱਡੀ ਦੀ ਕੀ ਪ੍ਰੋਬਲਮ ਹੈਗੀ ਇਹਦੇ ਵਿੱਚ ਉਹਨਾਂ ਦਾ ਜੂਏ ਸਾਨੂੰ ਦੱਸਿਆ ਗਿਆ ਵਾ ਵੀ ਅੰਡਰਪਾਸ ਦੇ ਵਿੱਚ ਉਹ ਫਲੱਡ ਨਹੀਂ ਸੀਗਾ ਪਾਣੀ ਬਹੁਤ ਇਕੱਠਾ ਸੀ ਜਿਹਦੇ ਵਿੱਚ ਪਾਣੀ ਹੈ ਨਾ ਸਰ ਫਲੱਡ ਹੋਵੇ ਕੋਈ ਹੋਵੇ ਦੇਖੋ ਸਰ ਇਹ ਕੋਨ ਰੋਡ ਹੈ ਕੀ ਨਾ ਗੱਡੀ ਬੇਨਤੀ ਆ ਵੀ ਇਹ ਜਿਹੜੀ ਚੀਜ਼ ਆ ਇਹ ਤੁਹਾਨੂੰ ਇੰਸ਼ੋਰੈਂਸ ਕੰਪਨੀ ਕਲੀਅਰ ਕਰ ਦੱਸ ਪਾਏਗੀ ਅਸੀਂ ਕੋਨ ਰੋਡ ਹੈ ਬਟ ਇਹਨਾਂ ਨੂੰ ਅਸੀਂ ਕਸਟਮਰ ਦੇ ਨਾਲ ਆ ਅਸੀਂ ਕਸਟਮਰ ਨੂੰ ਗੱਡੀ ਵੇ ਅਹੀਂ ਕਸਮਰ ਦੇ ਨਾਲ ਆਹੀਂ ਕਸਮਰ ਨਾਲ ਖੁਦ ਜਾਵਾਂਗੇ ਤਾਂ ਨਾ ਲਾਉਣ ਮੈਂ ਮੇਰਾ ਨਾਮ ਹਿੰਦਰਪਾਲ ਸਿੰਘ ਹੈ ਮੈਂ ਇੱਥੇ ਵੀਪੀ ਸੇਲਦਾਂ ਆਹੀਂ ਇੱਥੇ ਨਵੀਂ ਕਾਰ ਦੀ ਸੇਲ ਦੇਦਾਂ ਇੰਸ਼ੋਰੈਂਸ ਅਹੀਂ ਕੀਤੀ ਹੈ ਗੱਡੀ ਦੀ ਲੇਕਿਨ ਇੰਸ਼ੋਰੈਂਸ ਅਹੀਂ ਕੀਤੀ ਹੈ ਰਾਇਲੈਂਸ ਕੰਪਨੀ ਦੇ ਦਰਵਾਜ਼ੇ ਜੀ ਰਿਜੈਕਟ ਕਰ ਲਿਆ ਰਾਇਲੈਂਸ ਕੰਪਨੀ ਆਹੀਂ ਤਾਂ ਖੁਦ ਜਾਣੇ ਆ ਤਾਂ ਨਾ ਲਾਉਣ ਮੇਰੇ ਵੀਰ ਨੇ ਸਾਡੇ ਕਸਮਰ ਨੇ ਸਾਡਾ ਇਹਨਾਂ ਨਾਲ ਉਨਾ ਹੀ ਪਿਆਰ ਹੈ ਅੱਜ ਵੀ ਪਿਆਰ ਅੱਜ ਵੀ ਅੰਦਰ ਹੁੰਦੇ ਆ ਸਾਡਾ ਕੋਈ ਇਹਨਾਂ ਨਾਲ ਗਿਲਾ ਸ਼ਿਕਵਾ ਨਹੀਂ ਧਰਨਾ ਲੇਕਿਨ ਗਲਤ ਜਗ੍ਹਾ ਤੇ ਲੱਗਿਆ ਡਿਨਾਈ ਅਹੀਂ ਨਹੀਂ ਕਰ ਰਹੇ ਦ ਨਾਏ ਇੰਸ਼ੋਰੈਂਸ ਕੰਪਨੀ ਕਰਨ ਈ ਹੈ ਇਹ ਤਾਂ ਨਾ ਇਹਨਾਂ ਨੂੰ ਇੰਸ਼ੋਰੈਂਸ ਕੰਪਨੀ ਅੱਗੇ ਲਾ ਕੇ ਜਾਣਾ ਚਾਹੁੰਦਾ ਮੈਂ ਤੁਹਾਨੂੰ ਸ਼ੋਰ ਕਰਦਾ ਕਿ ਮੇਰੇ ਬੰਦੇ ਵੀ ਉੱਥੇ ਜਾ ਕੇ ਧੰਨੇ ਵਿੱਚ ਬੈਠਣਗੇ ਸਰ ਲੱਗਦਾ ਨਹੀਂ ਕਿ ਕੰਪਨੀਏ ਵੀ ਕਾਫੀ ਨੁਕਸਾਨ ਹੋਇਆ ਕਸਟਮਰ ਦਾ ਸਰ ਦੇਖੋ ਕਸਮਰ ਦਾ ਨੈਗੇਟਿਵ ਇੱਕ ਨੈਗੇਟਿਵ ਫੀਡਬੈਕ ਸੋ ਉਹ ਬੰਦਿਆਂ ਨੂੰ ਨੈਗੇਟਿਵ ਕਰਦਾ ਇੱਕ ਪੋਜ਼ਿਟਿਵ ਫੀਡਬੈਕ 10 ਬੰਦਿਆਂ ਨੂੰ ਪੋਜ਼ਿਟਿਵ ਕਰਦਾ ਅਹੀਂ ਤੋਂ ਖੋਲ ਚੋਨੇ ਵੀ ਕਦੀ ਵੀ ਕਦੇ ਵੀ ਕਸਟਮਰ ਨੂੰ ਕਦੀ 네ਗੇਟਿਵ ਫੀਡਬੈਕ ਨਾ ਮਿਲੇ ਹਮੇਸ਼ਾ ਸਾਡੇ ਤੋਂ ਇਹਨੇ 100 ਅੱਜ ਵੀ ਕਿੰਨੀਆਂ ਗੱਡੀਆਂ ਕਲੇਮ ਤੇ ਆਈਆਂ ਅਸੀਂ ਤਾਂ ਪ੍ਰੈਸ ਪ੍ਰੋਸੈਸ ਦੇ ਥਰੂ ਚੱਲਦਾ ਇੰਸ਼ੋਰੈਂਸ ਕੰਪਨੀ ਨੇ ਡਿਨਾਈ ਕੀਤਾ ਐਕਚੁਅਲੀ ਕੀ ਐ ਸੋਰਸ ਅਹੀਂ ਆ ਗਾ ਰਹੀ ਵੇਚੀ ਐ ਇੰਸ਼ੋਰੈਂਸ ਸਾਡੇ ਤੋਂ ਦਿੱਤੀ ਐ ਇਹਨਾਂ ਦੇ ਇਸ ਲਈ ਇਹਨਾਂ ਵੀਰਾਂ ਦਾ ਦੁੱਖ ਸਾਡੇ ਤੇ ਲੇਕਿਨ ਐਕਚੁਅਲ ਚ ਕਲਪਰੇਟ ਪਿੱਛੇ ਇੰਸ਼ੋਰੈਂਸ ਕੰਪਨੀ ਇੰਸ਼ੋਰੈਂਸ ਕੰਪਨੀ ਦਾ ਕੋਈ ਵੀ ਇੱਥੇ ਰੈਪਰੈਜ਼ੈਂਟੇਟਿਵ ਆਇਆ ਨਹੀਂ ਇੰਸ਼ੋਰੈਂਸ ਕੰਪਨੀ ਕਿਉਂ ਆਏਗੀ ਸਰ ਉਹ ਤਾਂ ਬਾਹਰ ਬੈਠੀ ਹੈ ਉਹਨਾਂ ਨੂੰ ਉਹਨਾਂ ਦੇ ਆਫਿਸ ਚ ਜਾ ਕੇ ਕਹਿੰਦਾ ਮੈਂ ਵੀ ਤੋਹੀ ਬੇਨਤੀ ਕਰ ਰਿਹਾ ਹਾਂ ਰਿਲਾਇੰਸ ਦਾ ਆਫਿਸ ਕਿੱਥੇ ਹੈ ਮਾਨਸਰ ਰਣਜੀਤ ਹੈ ਵੀ ਨਹੀਂ ਇਹਨਾਂ ਦਾ ਆਫਿਸ ਹੈ ਮੈਂ ਤਾਂ ਏਜੰਸੀ ਚ ਵੀ ਤਾਂ ਬੈਠਾ ਹੁੰਦਾ ਨਹੀਂ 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 ਸਰ ਸਾਡੀ ਸੋਰਸ ਕੰਪਨੀ ਪਾਈ ਗਈ ਹੈ ਹਾਂ ਪੂਰਾ ਕੀ ਵੀਰ ਮੈਂ ਸਰ ਗੱਡੀ ਮੇਰੇ ਕੋਲ ਲਈ ਹੈ ਇੰਸ਼ੋਰੈਂਸ ਸਹੀ ਕੱਟਦੇ ਆ ਇੰਸ਼ੋਰੈਂਸ ਕੱਟੀ ਜਾਂਦੀ ਹੈ ਥਰੂ ਸੌਫਟਵੇਅਰ ਅਲਟੀਮੇਟਲੀ ਉਹ ਪੈਸਾ ਜਾਂਦਾ ਇੰਸ਼ੋਰੈਂਸ ਕੰਪਨੀ ਕੋਲ ਇੰਸ਼ੋਰੈਂਸ ਕੰਪਨੀ ਨੇ ਹੀ ਰਿਜੈਕਟ ਕੀਤਾ ਮੈਂ ਨਹੀਂ ਰਿਜੈਕਟ ਕੀਤਾ ਅਗਰੇ ਗੱਡੀ ਰਿਪੇਅਰ ਚ ਹੁੰਦੀ ਉਹ ਸੁਣੋ ਮੇਰੇ ਵੀਰ ਅਗਰੇ ਗੱਡੀ ਰਿਪੇਅਰ ਹੁੰਦੀ ਇਹ ਚ ਮੇਰੀ ਕੰਪਨੀ ਨੂੰ 10 ਪੈਸੇ ਬਚਨੇ ਸੀ ਰਿਜੈਕਟ ਹੋਈ ਆ ਮੇਰੇ ਸਾਹਮਣੇ ਕਿੰਨਾ ਮਤਲਬ ਲੋਕੀ ਨੈਗੇਟਿਵ ਹੋ ਕੇ ਬੈਠੇ ਨੇ ਉਹ ਸਾਡੇ ਹੀ ਕਸਟਮਰ ਨੇ ਸਾਡਾ ਇੰਨਾ ਪਿਆਰ ਸੀ ਅੱਜ ਸਾਡੇ ਤੋਂ ਨਾਰਾਜ਼ ਹੋ ਕੇ ਬੈਠੇ ਆ ਬਟ ਐਕਚੁਅਲ ਚ ਕਲਪਰੇਟ ਇੰਸ਼ੋਰੈਂਸ ਕੰਪਨੀ ਇਹਨਾਂ ਨੂੰ ਇੰਸ਼ੋਰੈਂਸ ਕੰਪਨੀ ਨਾਲ ਗੱਲ ਕਰਨੀ ਚਾਹੀਦੀ ਸਰ ਮੇਰੇ ਮੰਨ ਲਓ ਤੁਸੀਂ ਲਾਈਫ ਇੰਸ਼ੋਰੈਂਸ ਕਰਵਾਉਂਦੇ ਹੋ ਕਾਨੂੰ ਅਭੀ ਨਭੀ ਹੋ ਜਾਂਦੀ ਤੁਸੀਂ ਏਜੰਟ ਨੂੰ ਫੜਦੇ ਜਾਂ ਇੰਸ਼ੋਰੈਂਸ ਕੰਪਨੀ ਨੂੰ ਲੈਂਦੇ ਪੈਸੇ ਕਿੰਨੇ ਦੇਣੇ ਸਰ ਪੈਸੇ ਏਜੰਟ ਨੂੰ ਦੇਣਾ ਨਹੀਂ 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 ਸਰ ਇਹ ਦੇਗੀ ਤੇ ਕੰਪਨੀ ਹੀ ਦੇਗੀ ਦੇਣਾ ਸਰ ਇੰਸ਼ੋਰਸ ਤੇ ਫੜੇਗਾ ਸਰ ਜਦੋਂ ਕੰਪਨੀ ਮੰਨ ਲਓ ਏਜੰਟ ਕਹਿ ਰਿਹਾ ਤੁਹਾਡਾ ਵੀ ਇੰਸ਼ੋਰੈਂਸ ਕੰਪਨੀ ਮਰ ਡਿਨਾਈ ਕਰ ਰਹੀ ਹੈ ਤਬਾ ਕਿਹਦੇ ਖਿਲਾਫ ਜਾਵਾਂਗੇ ਇੰਸ਼ੋਰਸ ਕੰਪਨੀ ਨਾਲ ਮੈਂ ਤਾਂ ਕਹਿ ਰਿਹਾ ਕਿ ਨਾਲ ਜਨ ਨੂੰ ਤਿਆਰ ਹੈ ਅਹੀਂ ਕਰ ਦਿੱਤੀ ਸਿਰ ਸਾਨੂੰ ਉਹਨੇ ਰਿਟਨ ਜਵਾਬ ਦਿੱਤੇ ਹੈ ਇੱਕ ਬਲੈਕ ਐਂਡ ਕੀ ਜਵਾਬ ਆਇਆ ਉਹਨਾਂ ਦਾ ਸਾਨੂੰ ਰਿਟਨ ਜਵਾਬ ਕੀ ਆਏ ਸੀ ਉਹਨਾਂ ਦਾ ਜੀ ਇਹਨਾਂ ਨੂੰ ਲੈਟਰ ਜਾਣੀ ਹੈ ਜੀ ਉਹਨਾਂ ਦੀ ਲੈਟਰ ਜਾਏਗੀ ਇਹਨਾਂ ਨੂੰ ਨੋਟਸ ਲਾਇਆ ਸਰ ਅਹੀਂ ਨਹੀਂ ਸਰ ਉਹ ਉਹਨਾਂ ਦੇ ਕਹਿੰਦੇ ਵੀ ਸਾਡੇ ਕੋਲ ਡਿਨਾਈਕਲ ਟਾਈਆ ਪੈਣਾ ਟਾਈਆ ਤੁਸੀਂ ਟੈਟਾ ਕੰਪਨੀ ਦਾ ਬੰਗਲੌਰ ਲੈਵਲ ਦਾ ਸਾਡੇ ਤੇ ਲਗਾ ਬਾਦ ਇੱਥੇ ਉਹ ਤਾਂ ਆਪਾਂ ਕਹਿ ਦਾਂਗੇ ਉਹਨਾਂ ਨੂੰ ਇਹ ਫੋਟੋ ਵੀ ਭੇਜਾਂਗੇ ਜੀ ਆ ਬਲਾ ਉਹਨਾਂ ਕਿਹਨੂੰ ਉਹਨਾਂ ਇੱਥੇ ਉਹ ਨਹੀਂ ਆਣਗੇ ਸਰ ਉਹਨਾਂ ਨੇ ਕਿ ਧੰਨਾ ਮੇਰੇ ਬੂਏਗੇ ਲਗਾ ਤੁਸੀਂ ਮੈਂ ਤਾਂ ਕਹਿਣ ਦਾ ਕਿ ਇਹ ਧੰਨਾ ਲੈ ਗਏ ਪਰ ਉਧਰ ਜਾਂਦੇ ਮੈਂ ਆਪਣੇ ਬੰਦੇ ਨਾਲ ਭੇਜਦਾ ਅਹੀਂ ਨਾਲ ਬੰਦੇ ਭੇਜਦੇ ਆਪਣੇ ਸਰ ਮੈਂ ਨਹੀਂ ਕਰਦਾ ਮੈਂ ਇੱਕ ਛੋਟੇ ਜਿਹੇ ਸ਼ਹਿਰ ਦੇ ਛੋਟੀ ਜੀ ਕੰਪਨੀ ਦਾ ਮਾਲਗੇ ਟਾਇਰ ਪਿੱਛੇ ਹੁੰਦੇ ਨੇ ਟਾਇਰ ਜੋ ਹੈ ਟਾਇਰ ਪੇ ਬੰਗਲੌਰ ਲੈਵਲ ਤੋਂ ਹੁੰਦੇ ਮੇਰੇ ਲੈਵਲ ਦੇ ਟਾਇਰ ਨਹੀਂ ਹੁੰਦੇ ਮੈਂ ਕੀ ਮਸਲਾ ਹੱਲ ਕੀਤਾ ਜਾਏਗਾ ਸਰ ਇਤ ਇੰਸ਼ੋਰੈਂਸ ਕਿਉਂਕਿ ਮੋਨ ਛੋਟੀ ਨਹੀਂ ਹੈ ਕਸਮਰ ਬਿਲਕੁਲ ਠੀਕ ਹੈ ਰਹਾ ਉਹਨਾਂ ਨੇ 50 ਲੱਖ ਰੁਪਏ ਦੀ ਗੱਡੀ ਲਈ ਹੈ 50 ਲੱਖ ਛੋਟੀ ਮਾਣ ਨਹੀਂ ਹੈ 50 ਲੱਖ ਉਹਨਾਂ ਵਾਸਤੇ ਬਹੁਤ ਜ਼ਿਆਦਾ ਹੀ ਵੀ ਇੱਥੇ ਸਾਰੇ EMPLOYEES ਹੈ ਇਹਦਾ ਇੰਸ਼ੋਰੈਂਸ ਕੰਪਨੀ ਜੋ ਤੱਕ ਨਹੀਂ ਵਿੱਚ ਕੁਝ ਕਰੇਗੀ ਤਾਂ ਬਹੁਤ ਮੁਸ਼ਕਲ ਹੈ ਅਗਰ ਇਹ ਕੇਸ ਕਰਨਾ ਚਾਹੁੰਦੇ ਆਂ ਅਸੀਂ ਵੀ ਇਹਨਾਂ ਕੋਲ ਹੀ ਜਾਵਾਂਗੇ ਅਸੀਂ ਤਾਂ کہہ ਰਹੇ ਅਸੀਂ ਤਾਂ ਪਹਿਲੇ ਦਿਨ ਤੋਂ ਗੱਲ ਕਰ ਰਹੇ ਹਾਂ ਠੀਕ ਹੈ ਸਰ ਠੀਕ ਹੈ ਓਕੇ ਜੀ ਓਕੇ ਜੀ